ਸੋ ਇਸ ਲਈ ਦੀ ਵੱਡੀ ਖਬਰ ਬਟਾਲਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਗੈਂਗਸਟਰ ਜੱਗੂ ਪਗਵਾਨ ਪੂਰੀਆ ਨੂੰ ਅੱਜ ਬਟਾਲਾ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ ਸੋ ਦੱਸ ਦਿੰਨੀ ਆ ਕਿ ਅਸਾਮ ਦੀ ਜੇਲ੍ਹ ਤੋਂ ਉਸ ਨੂੰ ਲਿਆਂਦਾ ਗਿਆ ਸੀ ਅੰਬਰੀਸਰ ਔਰ ਅੰਬਰੀਸਰ ਤੋਂ ਅੱਜ ਬਟਾਲਾ ਲਿਆਂਦਾ ਗਿਆ ਜਿੱਥੇ ਉਸ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ ਦੱਸ ਦਿੰਨੀ ਆ ਕਿ 2025 ਦੇ ਵਿੱਚ ਬਿੱਲਾ ਮੰਡਿਆਲਾ ਉਤੇ ਕਾਤਲਾਨਾ ਹਮਲਾ ਹੋਇਆ ਸੀ ਔਰ ਇਸ ਦੌਰਾਨ ਉਸ ਦਾ ਇੱਕ ਸਾਥੀ ਗੋਰਾ ਬਰੀਆੜ ਜਿਹੜਾ ਸੀ ਉਸ ਦਾ ਕਤਲ ਹੋ ਗਿਆ ਸੀ ਔਰ ਉਸੇ ਮਾਮਲੇ ਦੇ ਵਿੱਚ ਪੁਛਪੜਤਾਲ ਦੇ ਲਈ ਪੁਲਿਸ ਵੱਲੋਂ ਅੱਜ ਬਟਾਲਾ ਕੋਰਟ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ ਜਿੱਥੇ ਪੁਲਿਸ ਨੇ ਅਰਿਮਾਨਡ ਮੰਗਿਆ ਸੀਗਾ ਤਿੰਨ ਦਿਨਾਂ ਦਾ ਮਾਨ ਜਿਹੜਾ ਹੈ ਉਹ ਪੁਲਿਸ ਨੂੰ ਕੋਰਟ ਵੱਲੋਂ ਦਿੱਤਾ ਗਿਆ ਹੈ ਫਿਲਹਾਲ ਗੈਂਗਸਟਰ ਜੱਗੂ ਭਗਵਾਨਪੂਰੀਆਂ ਨੂੰ ਅੱਜ ਵੀਰਵਾਰ ਸੋਰੀ ਯਾਨੀ ਕਿ ਅੱਜ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮੌਕੇ ਦੀਆਂ ਜਿੱਥੇ ਪੁਲਿਸ ਦਾ ਸਖਤ ਪੈਰਾ ਨਜ਼ਰ ਆ ਰਿਹਾ ਹੈ ਔਰ ਲਗਾਤਾਰ ਜੱਗੂ ਭਗਵਾਨਪੁਰੀਆ ਗੈਂਗਸਟਰ ਜੋ ਕਿ ਕਈ ਕਤਲ ਅਤੇ ਕਈ ਫ੍ਰੋਤੀ ਔਰ ਹੋਰ ਵੀ ਕਈ ਵੱਖ-ਵੱਖ ਮਾਮਲਿਆਂ ਦੇ ਵਿੱਚ ਨਾਮਜ਼ਦ ਹੈ ਔਰ ਅਸਾਮ ਦੀ ਸਿਲਚਰ ਜੇਲ ਦੇ ਵਿੱਚ ਸਜ਼ਾ ਕੱਟ ਰਿਹਾ ਹੈ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਅਸਾਮ ਦੀ ਜੇਲ ਚ ਉਸ ਨੂੰ ਅੰਬ੍ਰਿਸਟ ਲਿਆਂਦਾ ਗਿਆ ਔਰ ਅੱਜ ਉਸ ਨੂੰ ਬਟਾਲਾ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ ਫਿਲਹਾਲ ਕਿਆ ਇਹ ਜਾਰੀ ਹੈ ਕਿ ਜੱਗੂ ਭਗਵਾਨਪੁਰੀਆ ਜੋ ਕਿ ਸਿਲਚਰ ਜੇਰ ਦੇ ਵਿੱਚ ਬੰਦ ਸੀ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੱਗੂ ਭਗਵਾਨਪੁਰੀਆ ਦੀ ਮਾਂ ਹਰਜੀਤ ਕੌਰ ਦੇ ਕਤਲ ਤੋਂ ਬਾਅਦ ਪਹਿਲੀ ਵਾਰ ਪੁਛਕਿਚ ਲਈ ਅੰਮ੍ਰਿਤਸਰ ਤੇ ਫਿਰ ਬਟਾਲਾ ਲਿਆਂਦਾ ਗਿਆ ਹੈ ਪੁਲਿਸ ਵੱਲੋਂ ਜੱਗੂ ਭਗਵਾਨਪੁਰਿਆ ਨੂੰ ਅੱਜ ਬਟਾਲਾ ਦੀ ਕੋਰਟ ਵਿੱਚ ਪੇਸ਼ ਕੀਤਾ ਗਿਆ ਜਿਹਦੇ 3 ਦਿਨਾਂ ਦਾ ਰਿਮਾਂਡ ਮਿਲਿਆ ਹੈ ਬਿੱਲਾ ਮੰਡਿਆਲਾ ਮਾਮਲੇ ਦੇ ਵਿੱਚ ਉਸ ਨੂੰ ਪੁਛਪੜਤਾਲ ਲਈ ਲਿਆਂਦਾ ਗਿਆ ਜਿੱਥੇ ਬਿੱਲਾ ਮੰਡਿਆਲਾ ਦਾ ਸਾਥੀ ਜੋ ਸੀ ਬੜਿਆੜ ਉਸ ਦਾ ਕਤਲ ਹੋ ਗਿਆ ਸੀ ਔਰ ਉਸੇ ਮਾਮਲੇ ਦੇ ਵਿੱਚ ਪੁਛਪੜਤਾਲ ਕੀਤੀ ਜਾਵੇਗੀ ਫਿਲਹਾਲ ਬਹੁਤ ਸਾਰੇ ਅਜਿਹੇ ਮਾਮਲੇ ਨੇ ਜਿਸ ਦੇ ਵਿੱਚ ਨਾਮਜ਼ਦ ਹੈ ਗੈਂਗਸਟਰ ਜੱਗੂ ਭਗਵਾਨਪੁਰੀਆ ਕਤਲ ਦੇ ਮਾਮਲੇ ਜਿਹੜੇ ਨੇ ਉਸ ਵਿੱਚ ਨਾਮਜ਼ਦ ਹੈ ਫਿਲਹਾਲ ਪੁਲਿਸ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਹੁਣ 3 ਦਿਨ ਦਾ ਰਿਮਾਂਡ ਜਿਹੜਾ ਹੈ ਉਹ ਮਿਲਿਆ ਹੈ ਫਿਲਹਾਲ ਇਹ ਵੀ ਦੱਸਿਆ ਜਾ ਰਿਹਾ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਜਿਹੜੇ ਵਿਰੋਧੀ ਗੈਂਗਸਟਰ ਹੈ ਉਹਨਾਂ ਵੱਲੋਂ ਜੱਗੂ ਭਗਵਾਨ ਪੂਰੀਆ ਦੇ ਕਤਲ ਦੀ ਜਿਹੜੀ ਧਮਕੀ ਵੀ ਦਿੱਤੀ ਗਈ ਸੀ ਔਰ ਇਸੇ ਦੇ ਚੱਲਦਿਆਂ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਸੁਰੱਖਿਆ ਦੇ ਵਿੱਚ ਕੋਤਾਈ ਨਾ ਵਰਤੇ ਇਸ ਲਈ ਸਖਤ ਸੁਰੱਖਿਆ ਦੇ ਵਿੱਚ ਉਸ ਨੂੰ ਲਿਆਂਦਾ ਗਿਆ ਇਹ ਪੰਜਾਬ ਔਰ ਕੀ ਆ ਇਹ ਵੀ ਜਾ ਰਿਹਾ ਹੈ ਕਿ ਪੂਰੀ ਤਰ੍ਹਾਂ ਦੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਵਿਰੋਧੀ ਨੇ ਉਨ੍ਹਾਂ ਦੇ ਉਨ੍ਹਾਂ ਦੇ ਕਿਸੇ ਤਰ੍ਹਾਂ ਦੇ ਮਨਸੂਬੇ ਨੂੰ ਕਾਮਯਾਬ ਜੜਾ ਹੈ ਉਹ ਨਾ ਕੀਤਾ ਜਾਵੇ ਔਰ ਇਸ ਲਈ ਭਗਵਾਨਪੂਰੀਆ ਦੀ ਜਿਹੜੀ ਸੁਰੱਖਿਆ ਹੈ ਉਸ ਤੇ ਕਿਸੇ ਤਰ੍ਹਾਂ ਦੀ ਕੋਤਾਈ ਜਿਹੜੀ ਹੈ ਉਹ ਨਹੀਂ ਵਰਤੀ ਜਾਦੀ ਫਿਰ ਦੱਸਦੇ ਨੇ ਕਿ ਜੋ ਜੱਗੂ ਭਗਵਾਨਪਰੀਆ ਹੈ ਉਸ ਦੀ ਮਾਂ ਦਾ ਕਤਲ ਜਿਹੜਾ ਸੀ ਗੋਲੀਆਂ ਮਾਰ ਕੇ ਕਰ ਦਿੱਤਾ ਗਿਆ ਸੀ 26 ਜੂਨ 2025 ਨੂੰ ਔਰ ਉਸ ਤੋਂ ਬਾਅਦ ਅੱਜ ਜੋ ਜੱਗੂ ਭਗਵਾਨਪੁਰੀਆ ਉਸਨੂੰ ਕੱਲ ਅੰਮ੍ਰਿਤਸਰ ਲਿਆਂਦਾ ਗਿਆ ਸੀ ਆਸਾਮ ਦੀ ਸਿਲਚਰ ਜੇਰ ਚੋਂ ਔਰ ਅੱਜ ਬਟਾਲਾ ਦੇ ਕੋਰਟ ਦੇ ਵਿੱਚ ਸਵੇਰੇ ਉਸਨੂੰ ਪੇਸ਼ ਕੀਤਾ ਗਿਆ ਜਿੱਥੇ ਉਸਨੂੰ 3 ਦਿਨ ਦਾ ਰਿਮਾਂਡ ਪੁਲਿਸ ਵੱਲੋਂ ਦਿੱਤਾ ਗਿਆ ਹੈ ਫਿਰਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਤਕੀਕਾਤ ਕੀਤੀ ਜਾ ਰਹੀ ਹੈ ਬਹੁਤ ਸਾਰੇ ਅਜਿਹੇ ਮਾਮਲੇ ਨੇ ਜਿਸ ਤੋਂ ਪੁਛਪ ਗਿੱਚ ਜੜੀ ਹੈ ਉਹ ਜੱਗੂ ਭਗਵਾਨਪੁਰੀਆ ਤੋਂ ਕੀਤੀ ਜਾ ਸਕਦੀ ਹੈ ਫਿਲਹਾਲ ਇਹ ਕੋਈ ਦੱਸ ਦਿੰਦੀ ਹੈ ਕਿ ਜੱਗੂ ਭਗਵਾਨਪੁਰੀਆ ਗੁਰਦਾਸਪੁਰ ਦੇ ਭਗਵਾਨਪੁਰ ਪਿੰਡ ਦਾ ਰਹਿਣ ਵਾਲਾ ਹੈ ਔਰ 2014 ਦੇ ਵਿੱਚ ਧਿਆਨਪੁਰ ਪਿੰਡ ਦੇ ਵਿੱਚ ਹੋਏ ਕਤਲ ਤੋਂ ਬਾਅਦ ਉਹ ਸੁਰਖੀਆਂ ਦੇ ਵਿੱਚ ਆਇਆ ਸੀ ਔਰ 2015 ਦੇ ਵਿੱਚ ਪੰਜਾਬ ਪੁਲਿਸ ਨੂੰ ਉਸ ਨੂੰ ਗ੍ਰਿਫਤਾਰ ਕੀਤਾ ਸੀਗਾ ਤੇ 23 ਮਾਰਚ 2025 ਨੂੰ ਅਸਟਾਮ ਦੀ ਸਿਲਚਰ ਕੇਂਦਰੀ ਜੇਲ੍ਹ ਦੇ ਵਿੱਚ ਉਸ ਨੂੰ ਭੇਜਿਆ ਗਿਆ ਸੀ ਫਿਲਹਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਨਾਲ ਨਾਲ ਹੋਰ ਸੂਬਿਆਂ ਦੇ ਵਿੱਚ 128 ਤੋਂ ਵੱਧ ਮਾਮਲੇ ਜਿਹੜੇ ਨੇ ਭਗਵਾਨਪੁਰੀਆ ਤੇ ਦਰਜ ਨੇ ਉੱਤਰੀ ਭਾਰਤ ਦੇ ਵਿੱਚ ਹਥਿਆਰਾਂ ਦਾ ਸਭ ਤੋਂ ਵੱਡਾ ਨੈੱਟਵਰਕ ਬਣਾਉਣਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਜਬਰੀ ਵਸੂਲੀ ਤੇ ਕਈ ਹੋਰ ਅਜਿਹੇ ਅਪਰਾਧਿਕ ਮਾਮਲੇ ਨੇ ਜਿਸ ਦੇ ਵਿੱਚ ਜੱਗੂ ਭਗਵਾਨਪੁਰੀਆ ਦੀ ਸ਼ਮੂਲੀਅਤ ਹੈ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ ਪੁਲਿਸ ਵੱਲੋਂ ਕੀ ਕੁਛ ਜਾਣਕਾਰੀ ਦੇ ਰਹੇ ਨੇ ਆਓ ਸੁਣੋਂਗੇ ਪੀਐਸ ਕੁਮਾਨ ਦਾ ਐਫਆਈਆਰ ਹੈ 89 ਨੰਬਰ ਐਫਆਈਆਰ 2025 ਦੀ ਜਿਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ ਉਸ ਵਿੱਚ ਜਗਤਪਤਵਾਰ ਪੁਰੀਆ ਨੋਮਿਨੇਟਡ ਸੀਗਾ ਸੋ ਕੱਲ ਰਾਤ ਨੂੰ ਅਸੀਂ ਇਹਨੂੰ ਪ੍ਰੋਡਕਸ਼ਨ ਵਾਸਤੇ ਲੈ ਕੇ ਆਏ ਹਾਂ ਅੱਜ ਮਾਨਯੋਗ ਅਦਾਲਤ ਕੋਲ ਚੈਨ ਪੇਸ਼ ਕੀਤਾ ਗਿਆ ਤੇ ਇਹਦਾ 3 ਦਿਨ ਦਾ ਪੁਲਿਸ ਮਾਨ ਲਿਆ ਗਿਆ ਸਰ ਹੋਰ ਵੀ ਕੇਸ ਦਾ ਪਰਚਾਸ਼ ਕੀਤਾ ਜਾ ਸਕਦੀ ਹੈ ਜੀ ਪਹਿਲੋ ਤਾਂ ਜਿਹੜਾ ਕੇਸ ਵਿੱਚ ਲੈ ਕੇ ਆਏ ਹਾਂ ਪਹਿਲੋ ਸਿ ਉਸ ਇਨਵੈਸਟੀਗੇਸ਼ਨ ਦੇ ਵਿੱਚ ਸਟਾਰਟ ਕਰਾਂਗੇ ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸਾਹਮਣੇ ਆਏਗਾ ਅਕੋਰਡਿੰਗਲੀ ਕਿ ਕਿੰਨੇ ਕਿ ਹੋਰ ਅੰਦਰ ਚ ਕਲਾਸੇ ਹੋ ਸਕਦੇ ਜਦੋਂ ਮੈਂ ਦੱਸਿਆ ਕਿ ਹਜੇ ਜਿਹੜੇ ਕੇਸ ਵਿੱਚ ਲੈ ਕੇ ਆਏ ਆ ਵੀ ਸਟਾਰਟ ਤੇ ਇਨਵੈਸਟੀਗੇਸ਼ਨ ਉਸ ਕੇਸ ਦੀ ਇਨਵੈਸਟੀਗੇਸ਼ਨ ਸਟਾਰਟ ਕਰਾਂਗੇ ਫਿਰ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਂਦੀ ਉਹਦੇ ਅਕੋਰਡਿੰਗਲੀ ਕਰਾਂਗੇ ਪਟਿਆਲਾ ਲੇਟਸ ਗੋਲੀ ਕਾਣਾ ਹੋਇਆ ਪਤਾ ਕੁਝ ਵੀ ਨਾਮਨੈਟ ਕੀਤਾ ਗਿਆ ਉਹਨਾਂ ਨੂੰ ਤੰ ਦੱਸ ਰਿਹਾ ਕਿ ਪਹਿਲੋ ਜਿਹੜੇ ਕੇਸ ਵਿੱਚ ਲਿਆਂਦਾ ਪਹਿਲੋ ਉਹਦੀ ਤਫਤੀਸ਼ ਮੁਕੰਮਲ ਕੀਤੀ ਜਾਏਗੀ ਉਸ ਤੋਂ ਬਾਅਦ ਹੈ ਕਿੜਾ ਜੀ ਥੋੜਾ ਜਿਹੜਾ ਬਿੱਲਾ ਮੰਡੇ ਵਾਲਾ ਇੱਕ ਉਹ ਵੀ ਗੈਂਗਸਟਰ ਸੀਗਾ ਉਹਦੇ ਉੱਤੇ ਜੋ ਗੋਲੀ ਚੱਲੀ ਸੀ ਤੇ ਉਹਦਾ ਨਾਲ ਸਾਥੀ ਸੀਗਾ ਬਰਿਆੜ ਉਹਦੀ ਉਹਦੀ ਗੋਰਾ ਬਰਿਆੜ ਉਹਦੀ ਮੌਤ ਹੋ ਗਈ ਸੀ ਉਸ ਕੇਸ ਵਿੱਚ ਇਹਨੂੰ ਲੈ ਕੇ ਆਂਦਾ ਬਾਕੀ ਹਰੀ ਤਿੰਨ ਦਿਨ ਦਾ ਪੁਲਿਸ ਮਾਰਦਾ